ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ ਔਰ ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਆਏ ਰੀਅਲ ਐਸਟੇਟ ਸੈਕਟਰ ਨੂੰ ਲੈ ਕੇ। ਜੀ ਹਾਂ, ਰੀਅਲ ਐਸਟੇਟ ਸੈਕਟਰ ਨੂੰ ਇੱਕ ਵਾਰੀ ਫੇਰ ਵੱਡਾ ਝਟਕਾ ਲੱਗਿਆ ਹੈ। ਜੇ ਗੱਲਬਾਤ ਕਰੀਏ ਤਾਂ ਲੁਧਿਆਣੇ ਸ਼ਹਿਰ ਦੇ ਵਿੱਚ ਲੈਂਡ ਪੂਲਿੰਗ ਸਕੀਮ ਤੋਂ ਬਾਅਦ ਇੱਕ ਵਾਰੀ ਫੇਰ ਰੀਅਲ ਐਸਟੇਟ ਸੈਕਟਰ ਜਿਹੜਾ ਹੈ, ਉਹਨੂੰ ਕਿਤੇ ਨਾ ਕਿਤੇ ਝਟਕਾ ਦਿੱਤਾ ਗਿਆ। ਲੈਂਡ ਪੂਲਿੰਗ ਸਕੀਮ ਦੇ ਵਿੱਚੋਂ ਹਜੇ, ਉਸ ਸੈਟਬੈਕ ਚੋਂ ਹਜੇ ਰੀਅਲ ਐਸਟੇਟ ਉਭਰਿਆ ਨਹੀਂ ਹੈ। ਇੱਕ ਤਰ੍ਹਾਂ ਦਾ ਰੀਅਲ ਐਸਟੇਟ ਸੈਕਟਰ ਦਾ ਚੱਕਾ ਜਾਮ ਨਜ਼ਰ ਆ ਰਿਹਾ ਹੈ। ਤੇ ਹੁਣ ਦੂਜੇ ਪਾਸੇ ਕਲੈਕਟਰ ਰੇਟ ਨੂੰ ਲੈ ਕੇ, ਜੀ ਹਾਂ, DC ਦੇ ਵੱਲੋਂ ਜਿਹੜੇ ਆ, ਮਾਨਯੋਗ DC ਵੱਲੋਂ ਕਲੈਕਟਰ ਰੇਟਸ ਜਿਹੜੇ ਆ ਹਰ ਏਰੀਏ ਦੇ, ਲੁਧਿਆਣਾ ਈਸਟ ਹੋਵੇ ਜਾਂ ਵੈਸਟ, ਦੋਨੋਂ ਏਰੀਏ ਦੇ ਜਿਹੜੇ ਰੇਟਾਂ ਦੇ ਵਿੱਚ ਕਾਫੀ ਇਜ਼ਾਫਾ ਕਰ ਦਿੱਤਾ ਗਿਆ। ਜਿਹੜੀ ਲਿਸਟਾਂ ਸਾਹਮਣੇ ਆਈਆਂ ਹੈ, ਉਸ ਤੋਂ ਇਹ ਪਤਾ ਲੱਗ ਰਿਹਾ ਕਿ 25 ਤੋਂ ਲੈ ਕੇ 40% ਤੱਕ ਦੇ ਰੇਟ ਜਿਹੜੇ ਆ, ਕਲੈਕਟਰ ਰੇਟਸ ਹੈਗੇ ਆ, ਜ਼ਮੀਨਾਂ ਦੇ ਰਜਿਸਟਰੀ ਰੇਟ ਹੈਗੇ ਆ, ਉਹਨਾਂ ਦੇ ਵਿੱਚ ਇਜ਼ਾਫਾ ਕਰ ਦਿੱਤਾ ਗਿਆ ਹੈ। ਔਰ ਹੈਰਾਨੀਜਨਕ ਗੱਲ ਇਹ ਹੈ ਕਿ ਸਭ ਤੋਂ ਜ਼ਿਆਦਾ ਜਿਹੜੇ ਰੇਟ ਵਧੇ ਨੇ, ਉਹ ਕਿਸੇ ਹੋਰ ਦੇ ਨਹੀਂ ਬਲਕਿ ਖੁਦ ਜਿਹੜੇ ਇਹਦੇ ਮੰਤਰੀ ਹੈਗੇ ਆ, ਮੰਤਰੀ ਹਰਦੀਪ ਸਿੰਘ ਮੁੰਡੀਆਂ, ਉਹਨਾਂ ਦੇ ਹਲਕੇ, ਉਹਨਾਂ ਦੇ ਇਲਾਕੇ ਦੇ ਹੀ, ਏਰੀਏ ਦੇ ਹੀ ਰੇਟਾਂ ਦੇ ਵਿੱਚ ਸਭ ਤੋਂ ਜ਼ਿਆਦਾ ਇਜ਼ਾਫਾ ਹੋਇਆ। ਲਗਭਗ 40% ਦੇ ਕਰੀਬ ਉਸ ਚੰਡੀਗੜ੍ਹ ਰੋਡ ਦੇ ਆਸ-ਪਾਸ ਦੇ ਇਲਾਕਿਆਂ ਦੇ ਰੇਟ ਜਿਹੜੇ ਹੈ, ਕਲੈਕਟਰ ਰੇਟ ਹੈ, ਜਿਹੜੇ ਰਜਿਸਟ੍ਰੇਸ਼ਨ ਰੇਟ ਹੈ, ਉਹ ਵਧਾ ਦਿੱਤੇ ਗਏ ਹੈ। ਇਹਦੇ ਨਾਲ ਇਹ ਵੀ ਦੱਸ ਦਈਏ ਕਿ ਜਿਹੜੇ ਮਾਹਰਾਂ ਦਾ ਕਹਿਣਾ ਇਹ ਹੈ ਕਿ ਖਾਲੀ ਕਲੈਕਟਰ ਰੇਟ ਹੀ ਨਹੀਂ ਵਧੇ, ਬਲਕਿ ਕਲੈਕਟਰ ਰੇਟਾਂ ਦੇ ਨਾਲ ਨਾਲ ਹੁਣ ਜਿਹੜੇ ਸਟਾਂਪ ਡਿਊਟੀ ਵੀ ਉਸੇ ਰੇਸ਼ੋ ਦੇ ਵਿੱਚ ਵੱਧ ਜਾਏਗੀ, ਕਿਉਂਕਿ ਇੱਕ ਆਮ ਕਸਟਮਰ, ਇੱਕ ਆਮ ਗ੍ਰਾਹਕ, ਇੱਕ ਆਮ ਉਪਭੋਗਤਾ ਜਿਹਨੇ ਆਪਣਾ ਘਰ ਬਣਾਉਣ ਦਾ ਸੁਪਨਾ ਸੀ, ਉਹ ਹੁਣ ਹੋਰ ਕਿਤੇ ਨਾ ਕਿਤੇ ਮਹਿੰਗਾ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਹੁਣ ਰਜਿਸਟਰੀਆਂ ਮਹਿੰਗੀਆਂ ਹੋਣਗੀਆਂ, ਸਟਾਂਪ ਡਿਊਟੀ ਵੀ ਮਹਿੰਗੀ ਹੋਏਗੀ ਤੇ ਇੱਕ ਵਾਰੀ ਫੇਰ ਜਿਹੜੇ ਲੋਕ ਬਹੁਤ ਸੁਪਨਾ ਸੰਜੋ ਕੇ ਬੈਠੇ ਸੀ ਆਪਣੇ ਘਰ ਨੂੰ ਲੈਣ ਦਾ, ਉਹਨਾਂ ਦੇ ਕਿਤੇ ਨਾ ਕਿਤੇ ਰੇਟਾਂ ਦੇ ਵਿੱਚ ਹੁਣ ਇਜ਼ਾਫਾ ਹੋਏਗਾ। ਉਹਨਾਂ ਨੂੰ ਥੋੜ੍ਹੀ ਹੋਰ ਜਮ੍ਹਾਂ ਪੂੰਜੀ ਜਿਹੜੀ ਹੈ, ਉਹਨਾਂ ਦੀ ਪੈਸੇ ਜਿਹੜੇ ਹੈ ਖਰਚ ਹੋਣਗੇ ਘਰ ਦਾ ਸੁਪਨਾ ਪੂਰਾ ਕਰਨ ਦੇ ਵਿੱਚ। ਇਸ ਦੇ ਨਾਲ ਹੀ ਦੱਸ ਦਈਏ ਕਿ ਫਿਰ ਮਾਲ ਰੋਡ ਹੋਵੇ ਜਾਂ ਸੁਖਮਨੀ ਇਨਕਲੇਵ ਹੋਵੇ ਜਾਂ ਸਨਵਿਊ ਜਿਹੜੀ ਕਿ ਪੌਸ਼ ਕਲੋਨੀ ਹੈ, ਜਿੱਥੇ ਰਹਿਣਾ ਇੱਕ ਹਰ ਸ਼ਹਿਰ ਵਾਸੀ ਜਿੱਥੇ ਰਹਿਣਾ ਪਸੰਦ ਕਰਦਾ ਹੈ, ਪਰ ਸਨਵਿਊ ਦੇ ਰੇਟਾਂ ਦੇ ਵਿੱਚ ਵੀ ਜਿਹੜੇ ਰਜਿਸਟਰੀ ਰੇਟ ਹੈ, ਉਹ 33,000 ਤੋਂ ਵਧਾ ਕੇ ਲਗਭਗ 43,000 ਕਰ ਦਿੱਤੇ ਗਏ। ਸੋ ਹੁਣ ਸਨਵਿਊ 1 ਦੇ ਵਿੱਚ ਜਿਹੜਾ ਰੇਟ ਵੱਧ ਚੁੱਕਾ ਹੈ। ਸਨਵਿਊ ਦੇ ਹਾਰਮਨੀ ਜਿਹੜੀ ਹੈ ਕਾਲੋਨੀ, ਜਿਹੜੀ ਕਿ ਰੀਸੈਂਟਲੀ ਹਜੇ ਹੁਣੇ ਜਿਹੜੀ ਹੈ ਵੇਚੀ ਗਈ ਹੈ ਜਾਂ ਹੁਣੇ ਜਿਹੜੀ ਲਾਂਚ ਕੀਤੀ ਗਈ ਹੈ, ਜੋ ਦੱਸਿਆ ਜਾ ਰਿਹਾ, ਉਹਦੇ ਵਿੱਚ ਵੀ ਰਜਿਸਟਰੀ ਰੇਟ 8000 ਦੇ ਕਰੀਬ ਦੱਸ ਦਿੱਤਾ ਗਿਆ। ਪਰ ਇਸ ਦੇ ਵਿੱਚ ਜਿਹੜੇ ਸੁਖਮਨੀ, ਜੀ ਹਾਂ, ਸੁਖਮਨੀ ਕਲੋਨੀ ਦੇ ਵਿੱਚ ਜਿਹੜੇ ਰੇਟ ਹੈ, ਉਹ ਕੁਝ ਘਟੇ ਜਿਹੜੇ ਹੈ ਦਿਖਾਈ ਦੇ ਰਹੇ ਲਿਸਟ ਦੇ ਵਿੱਚ। ਆ ਜਾ ਕਿ ਇਹ ਕਿਹੜੀ ਸੁਖਮਨੀ ਹੈ, ਇਸ ਦੇ ਬਾਰੇ ਥੋੜ੍ਹਾ ਜਿਹਾ ਅਜੇ ਮੰਥਨ ਕਰਨ ਦੀ ਲੋੜ ਹੈ। ਪਰ ਮਾਲ ਰੋਡ ਦੀ ਜਿਹੜੀ ਇੱਕ ਰਿਕੁਐਸਟ, ਬਹੁਤ ਲੰਬੇ ਸਮੇਂ ਤੋਂ ਮਾਲ ਰੋਡ ਵਾਸੀਆਂ ਵੱਲੋਂ ਇੱਕ ਰਿਕੁਐਸਟ ਲਗਾਈ ਗਈ ਸੀ DC ਸਾਹਿਬ ਦੇ ਅੱਗੇ ਕਿ ਕਲੈਕਟਰ ਰੇਟ ਘਟਾਏ ਜਾਣੇ ਚਾਹੀਦੇ, ਕਿਉਂਕਿ ਦੱਸ ਦਈਏ ਕਿ ਜਦ ਦੇ ਇਹ ਨਵੇਂ ਬਾਹਰੀ ਇਲਾਕਿਆਂ ਦੇ ਵਿੱਚ ਜਿਹੜੇ ਰਿਹਾਇਸ਼ ਜਾਣ ਲੱਗ ਪਈ ਹੈ। ਉਸ ਤੋਂ ਬਾਅਦ ਸ਼ਹਿਰ ਦੇ ਅੰਦਰੀ ਇਲਾਕੇ ਫਿਰ ਚਾਹੇ ਉਹ ਰਾਜਗੁਰੂ ਨਗਰ ਹੋਵੇ, BRS ਨਗਰ ਹੋਵੇ, ਗੁਰਦੇਵ ਨਗਰ ਹੋਵੇ ਜਾਂ ਮਾਲ ਰੋਡ ਹੋਵੇ, ਉੱਥੇ ਜ਼ਮੀਨਾਂ ਦੀ ਖਰੀਦ ਵੇਚ ਲਗਭਗ ਬੰਦ ਹੋ ਗਈ ਹੈ। ਹੁਣ ਇੱਥੇ ਪਈਆਂ ਜ਼ਮੀਨਾਂ ਆਤਮ ਨਗਰ ਤੋਂ ਲੈ ਕੇ ਫਿਰ ਚਾਹੇ ਸ਼ਹਿਰ ਦੀ ਪੌਸ਼ ਮਾਲ ਰੋਡ ਹੋਵੇ, ਉੱਥੇ ਅੱਜ ਦੇ ਟਾਈਮ 'ਚ ਪ੍ਰਾਪਰਟੀ ਜਿਹੜਾ ਵੇਚਣਾ ਆਪਣੇ ਆਪ 'ਚ ਚੈਲੰਜ ਨਜ਼ਰ ਆ ਰਿਹਾ, ਕਿਉਂਕਿ ਉੱਥੇ ਜਿਹੜੇ ਕਲੈਕਟਰ ਰੇਟ ਹੈ ਪਹਿਲਾਂ ਹੀ ਇੰਨੇ ਜ਼ਿਆਦਾ ਹੈ, ਜਿਸ ਨੂੰ ਲੈ ਕੇ ਲਗਾਤਾਰ ਅਪੀਲਾਂ ਵੀ ਕੀਤੀਆਂ ਜਾ ਰਹੀਆਂ ਸੀ ਕਿ ਇਹਦੇ ਵਿੱਚ ਕਰੈਕਸ਼ਨ ਦੀ ਲੋੜ ਹੈ, ਕਿਉਂਕਿ ਬਹੁਤ ਸਾਰੇ ਰੇਟ ਵਧੇ ਹੋਏ ਹੈ। ਉਹ ਰੇਟ, ਇੰਨੇ ਰੇਟ ਹੋਣ ਕਰਕੇ ਉਹਨਾਂ ਇਲਾਕਿਆਂ 'ਚ ਪ੍ਰਾਪਰਟੀ ਵੇਚਣਾ ਹੀ ਮਾਲਕਾਂ ਲਈ ਇੱਕ ਚੈਲੰਜ ਬਣ ਚੁੱਕਾ ਹੈ। ਸੋ ਉਹੀ ਹਾਲਾਤ ਹੁਣ ਦੂਜੀਆਂ ਕਲੋਨੀਆਂ ਦੇ ਵਿੱਚ ਵੀ ਹੁੰਦੇ ਨਜ਼ਰ ਆ ਰਹੇ ਆ, ਕਿਉਂਕਿ ਬਾਹਰੀ ਕਲੋਨੀਆਂ ਦੇ ਵਿੱਚ ਜਿੱਥੇ ਪ੍ਰੈਕਟੀਕਲ ਬਾਜ਼ਾਰੀ ਰੇਟ ਤਾਂ ਲੱਖ ਲੱਖ ਰੁਪਇਆ, ਪਰ ਰਜਿਸਟਰੀਆਂ ਦੇ ਰੇਟ ਘੱਟ ਸੀਗੇ, ਪਰ ਹੁਣ ਉੱਥੇ ਵੀ ਕਈ ਰੇਟ ਵੱਧ ਗਏ ਹੈ। ਜੇ ਗੱਲਬਾਤ ਕਰੀਏ ਤਾਂ ਸਨਵਿਊ ਦੇ ਰੇਟਾਂ ਦੇ ਵਿੱਚ, ਰਜਿਸਟਰੀ ਰੇਟਾਂ ਦੇ ਵਿੱਚ ਲਗਭਗ 27% ਦੀ ਜਿਹੜਾ ਇਜ਼ਾਫਾ ਦਿਖਾਇਆ ਜਾ ਰਿਹਾ, ਵਾਧਾ ਹੋਇਆ ਹੈ। ਐਦਾਂ ਹੀ ਨਵਾਸਾ ਜਾਂ ਫਿਰ ਅਨੰਤਾ, ਉਹਨਾਂ ਦੀ ਕਲੋਨੀਆਂ 'ਚ ਵੀ ਕਾਫੀ ਜਿਹੜਾ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਪਰ ਸੁਖਮਨੀ ਦੇ ਰੇਟਾਂ ਦੇ ਵਿੱਚ ਕਿਤੇ ਨਾ ਕਿਤੇ ਕਟੌਤੀ ਹੋਈ ਹੈ। ਇਸ ਤਰ੍ਹਾਂ ਹੀ ਹੋਰ ਵੀ ਜਿਹੜੇ ਆਸੇ-ਪਾਸੇ ਦੀ ਕਲੋਨੀਆਂ ਹੈਗੀਆਂ, ਫਿਰ ਚਾਹੇ ਕੰਟਰੀ ਹੋਮ ਜ਼ੋਨ ਜਾਂ ਹੋਰ ਪੰਚਸ਼ੀਲ ਹੋਵੇ, ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ 25 ਤੋਂ ਮਿਨੀਮਮ ਜਿਹੜਾ ਵਾਧਾ ਕੀਤਾ ਗਿਆ, ਉਹ ਮਿਨੀਮਮ 25% ਕੀਤਾ ਗਿਆ ਜਿਹੜਾ ਕਲੈਕਟਰ ਰੇਟਾਂ ਦੇ ਵਿੱਚ, ਤੇ ਇਸ ਦੇ ਨਾਲ ਹੀ ਸਟਾਂਪ ਡਿਊਟੀ ਵੀ ਉਸੇ ਰੇਸ਼ੋ 'ਚ ਵਧ ਜਾਏਗੀ। ਸੋ ਕਿਤੇ ਨਾ ਕਿਤੇ ਹੁਣ ਆਮ ਜਨਤਾ, ਆਮ ਆਦਮੀ ਜਿਹੜਾ ਆਪਣਾ ਘਰ ਦਾ ਸੁਪਨਾ ਪੂਰਾ ਕਰਨਾ ਚਾਹੁੰਦਾ ਸੀਗਾ, ਹੁਣ ਕਿਤੇ ਨਾ ਕਿਤੇ ਉਹ ਥੋੜਾ ਜਿਹਾ ਮਹਿੰਗਾ ਜ਼ਰੂਰ ਹੋ ਗਿਆ। ਹਾਲਾਂਕਿ ਜਿਹੜੇ ਲੋਕ ਬੈਂਕ ਲੋਨ ਲੈਣਾ ਚਾਹੁੰਦੇ ਆ, ਉਹਨਾਂ ਲਈ ਇਹ ਕਿਤੇ ਨਾ ਕਿਤੇ ਖੁਸ਼ਖਬਰੀ ਦੀ ਗੱਲ ਹੈ, ਕਿਉਂਕਿ ਬੈਂਕ ਰਜਿਸਟਰੀ ਰੇਟ ਜ਼ਿਆਦਾ ਹੋਣ ਕਰਕੇ ਉਹਨਾਂ ਨੂੰ ਬੈਂਕ ਤੋਂ ਰਿਅਲਾਈਜੇਸ਼ਨ ਥੋੜੀ ਜ਼ਿਆਦਾ ਮਿਲ ਜਾਏਗੀ। ਸੋ ਉਹਨਾਂ ਲਈ ਜਿਹੜੇ ਜੌਬ ਧਾਰਕ ਹੈ ਜਾਂ ਜਿਹੜੇ ਵੀ ਲੋਕ ਆਪਣੇ ਘਰ ਤੇ ਲੋਨ ਲੈਣਾ ਚਾਹੁੰਦੇ ਸੀਗੇ, ਉਹਨਾਂ ਲਈ ਇੱਕ ਕਿਤੇ ਨਾ ਕਿਤੇ ਜਿਹੜੀ ਹੈ ਇਹ ਵਧੀਆ ਖਬਰ ਹੈ, ਖੁਸ਼ਖਬਰੀ ਦੀ ਖਬਰ ਹੈ। ਸੋ ਕਹਿੰਦੇ ਆ ਨਾ, ਇੱਕ ਕਹਾਵਤ ਯਾਦ ਆ ਗਈ ਕਿ ਕਿਸੇ ਨੂੰ ਮਾਂਹ ਸੁਆਦੀ ਤੇ ਕਿਸੇ ਨੂੰ ਬਾਦੀ। ਸੋ ਇਹ ਜਿਹੜੇ ਹੈ ਕਲੈਕਟਰ ਰੇਟਾਂ ਦੇ ਵਿੱਚ ਜਿਹੜਾ ਵਾਧਾ ਹੋਇਆ ਹੈ, ਇਹਦੇ ਨਾਲ ਕਿਤੇ ਖੁਸ਼ੀ ਤੇ ਕਿਤੇ ਗਮ ਨਜ਼ਰ ਆ ਰਿਹਾ। ਇਹ ਸੀ ਫਿਲਹਾਲ ਇਸ ਵੇਲੇ ਦੀ ਵੱਡੀ ਅਪਡੇਟ। ਫਿਰ ਤੁਹਾਡੇ ਨਾਲ ਜੁੜਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।